ਮਜ਼ਦੂਰ ਦੇ ਨਾਮ ਤੇ ਕਰੋੜਾਂ ਰੁਪਏ ਦਾ ਨੋਟਿਸ ਜਾਰੀ ਹੋਇਆ ਹੈ। GST ਵਿਭਾਗ ਦੇ ਵੱਲੋਂ ਦੱਸਦੇ ਕਿ ਇਹ ਕਾਰਵਾਈ ਕੀਤੀ ਗਈ ਹੈ। ਦਰਅਸਲ GST ਵਿਭਾਗ ਨੇ ਜਿਹੜਾ ਹੈ ਇੱਕ ਮਜ਼ਦੂਰ ਦੇ ਨਾਮ ਤੇ ਇਕੱਤੀ ਕਰੋੜ ਰੁਪਏ ਦਾ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਹੈ ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਇਹ ਪੂਰਾ ਮਾਮਲਾ ਕਾਫੀ ਜ਼ਿਆਦਾ ਹੈਰਾਨ ਕਰਨ ਵਾਲਾ ਸਾਹਮਣੇ ਆ ਰਿਹਾ ਹੈ। ਤੇ ਇੱਥੇ ਜੋ ਜਾਣਕਾਰੀ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਕਿ ਗਰੀਬ ਮਜ਼ਦੂਰ ਨੂੰ GST ਵਿਭਾਗ ਦੇ ਵੱਲੋਂ ਕਰੋੜਾਂ ਦਾ ਨੋਟਿਸ ਜਾਰੀ ਕੀਤਾ ਗਿਆ। ਲੁਧਿਆਣਾ GST ਵਿਭਾਗ ਨੇ ਪੈਂਤੀ ਕਰੋੜ ਇਕਹੱਤਰ ਲੱਖ ਰੁਪਏ ਦਾ ਨੋਟਿਸ ਜੋ ਹੈ ਉਹ ਜਾਰੀ ਕੀਤਾ ਹੈ ਮਜ਼ਦੂਰ ਅਜਮੇਰ ਸਿੰਘ ਦੇ ਨਾਮ ਤੇ। ਤਾਂ ਇਸ ਦੱਸੇ ਕਿ ਨੋਟਿਸ ਨੂੰ ਦੇਖਣ ਤੋਂ ਬਾਅਦ ਪਰਿਵਾਰ ਦੇ ਵੀ ਹੋਸ਼ ਉੱਡ ਜਾਂਦੇ ਨੇ। ਜੋ ਇਹ ਮਜ਼ਦੂਰ ਪਰਿਵਾਰ ਹੈ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਜਦੋਂ ਉਹ ਵੇਖਦੇ ਨੇ ਕਿ ਉਹਨਾਂ ਦੇ ਨਾਮ ਦੇ ਉੱਤੇ ਪੈਂਤੀ ਕਰੋੜ ਰੁਪਏ ਦਾ ਨੋਟਿਸ ਜਾਰੀ ਹੋ ਗਿਆ ਹੈ। ਦਰਅਸਲ ਇਹ ਮਾਮਲਾ ਜੋ ਹੈ ਠੱਗੀ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਇਸ ਮਜ਼ਦੂਰ ਦੇ ਨਾਮ ਤੇ ਜਿਹੜਾ ਇਸ ਦਾ ਆਧਾਰ ਕਾਰਡ ਕਿਸੇ ਦੇ ਵੱਲੋਂ ਗਲਤ ਤਰੀਕੇ ਇਸਤੇਮਾਲ ਕੀਤਾ ਗਿਆ ਤੇ ਇਸ ਮਜ਼ਦੂਰ ਦੇ ਨਾਮ ਤੇ ਜੋ ਹੈ ਕੋਈ ਫਰਮ ਚਲਾ ਰਿਹਾ ਲੁਧਿਆਣਾ ਦੇ ਵਿੱਚ, ਤੇ ਜਿਸ ਕਰਕੇ ਹੁਣ ਲੁਧਿਆਣਾ GST ਵਿਭਾਗ ਨੇ ਇਹ ਕਾਰਵਾਈ ਕੀਤੀ ਹੈ ਤੇ ਮਜ਼ਦੂਰ ਦੇ ਨਾਮ ਦੇ ਉੱਤੇ ਹੁਣ ਇਹ ਪੈਂਤੀ ਕਰੋੜ ਇਕਹੱਤਰ ਲੱਖ ਰੁਪਏ ਦਾ ਨੋਟਿਸ ਜੋ ਹੈ ਜਾਰੀ ਹੋ ਚੁੱਕਿਆ ਹੈ। ਤਾਂ ਦੱਸੇ ਕਿ ਪੀੜਿਤ ਦੇ ਵੱਲੋਂ ਵੀ ਇੱਥੇ ਬਿਆਨ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਇਸ ਬਾਰੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਕਿਸਨੇ ਉਹਨਾਂ ਦੇ ਨਾਮ ਤੇ ਫਰਮ ਬਣਾਈ ਹੋਈ ਹੈ, ਕਿਉਂਕਿ ਜੋ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਪੀੜਿਤ ਨੇ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਕੋਵਿਡ ਉੱਨੀ ਵੇਲੇ, ਕਰੋਨਾ ਵੇਲੇ ਜੋ ਹੈ ਮੁਹੱਲੇ ਦੇ ਵਿੱਚ ਕੋਈ ਅਣਪਛਾਤੇ ਲੋਕ ਆਏ ਸੀਗੇ ਰਾਸ਼ਨ ਵੰਡਣ ਦੇ ਲਈ ਤੇ ਉਸੇ ਵੇਲੇ ਉਹਨਾਂ ਨੇ ਆਧਾਰ ਕਾਰਡ ਜੋ ਹੈ ਇਸ ਮਜ਼ਦੂਰ ਦਾ ਲਿਆ ਸੀਗਾ ਤੇ ਕਰੀਬ ਦੋ ਸਾਲ ਪਹਿਲਾਂ ਵੀ ਟੈਕਸ ਵਿਭਾਗ ਦਾ ਨੋਟਿਸ ਜੋ ਹੈ ਇਸ ਮਜ਼ਦੂਰ ਨੂੰ ਆਇਆ ਸੀਗਾ। ਤਾਂ ਉਸ ਵੇਲੇ ਹਾਲਾਂਕਿ ਮਜ਼ਦੂਰ ਜੋ ਹੈ ਲੁਧਿਆਣਾ ਦਫ਼ਤਰ ਜਾ ਕੇ ਉਸਨੇ ਸਪਸ਼ਟ ਕੀਤਾ ਸੀਗਾ ਕਿ ਉਹ ਅਨਪੜ੍ਹ ਹੈ ਤੇ ਉਸ ਦੀ ਕੋਈ ਵੀ ਫਰਮ ਨਹੀਂ ਹੈ, ਲੇਕਿਨ ਉਸ ਤੋਂ ਬਾਅਦ ਹੁਣ ਦੱਸੇ ਕਿ ਇੱਕ ਹੋਰ ਇਹ ਨੋਟਿਸ ਜਿਹੜਾ ਉਹ ਜਾਰੀ ਹੋ ਗਿਆ ਇਸ ਮਜ਼ਦੂਰ ਦੇ ਨਾਮ ਤੇ ਤੇ ਪੈਂਤੀ ਕਰੋੜ ਇਕਹੱਤਰ ਲੱਖ ਇਕਾਨਵੇਂ ਹਜ਼ਾਰ ਅੱਠ ਸੌ ਤਿਰਾਸੀ ਰੁਪਏ ਦਾ ਨੋਟਿਸ ਜੋ ਹੈ ਉਹ ਦਿੱਤਾ ਗਿਆ ਹੈ ਤੇ ਜਿਸ ਤੋਂ ਬਾਅਦ ਪਰਿਵਾਰ ਦੇ ਵੀ ਹੋਸ਼ ਜਿਹੜਾ ਹੈ ਇਸ ਨੋਟਿਸ ਨੂੰ ਵੇਖ ਕੇ ਉੱਡ ਗਏ ਨੇ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਾਂਚ ਜਿਹੜੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ ਕਿ ਜੋ ਸ਼ਖਸ ਦੇ ਵੱਲੋਂ ਦੱਸੇ ਕਿ ਇਸ ਮਜ਼ਦੂਰ ਦੇ ਨਾਮ ਤੇ ਫਰਮ ਚਲਾਈ ਜਾ ਰਹੀ ਹੈ ਧੋਖਾਧੜੀ ਕਰਕੇ, ਜਾਂ ਆਪਾਂ ਕਹਿ ਲਈਏ ਕਿ ਗਲਤ ਕਾਗਜ਼ਾਤ ਜੋ ਹੈ ਇਸ ਮਜ਼ਦੂਰ ਦੇ ਇਸਤੇਮਾਲ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ। ਸੋ ਉਸ ਮਾਮਲੇ ਵਿੱਚ ਪੁਲਿਸ ਵੀ ਹੁਣ ਜਾਂਚ ਵਿੱਚ ਜੁਟ ਗਈ ਹੈ, ਲੇਕਿਨ ਪੀੜਿਤ ਦਾ ਕੀ ਕੁਝ ਬਿਆਨ ਸਾਹਮਣੇ ਆਇਆ ਹੈ, ਜੋ ਇਹ ਨੋਟਿਸ ਉਹਨਾਂ ਨੂੰ ਜਾਰੀ ਹੋਇਆ ਹੈ, ਤਾਂ ਕੀ ਕੁਝ ਉਸਨੇ ਆਪਣੇ ਪੱਖ ਦੇ ਵਿੱਚ ਕਿਹਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਵੀਰ ਤੁਹਾਡਾ?
ਅਜਮੇਰ ਸਿੰਘ ਜੀ।
ਅਜਮੇਰ, ਕੀ ਕੰਮ ਕਰਦੇ ਹੋ ਤੁਸੀਂ?
ਬਸ ਦਿਹਾੜੀ ਦੂੜੀ ਕਰਦੇ ਆ, ਕਦੇ ਕੋਈ ਕੰਮ ਦਿਹਾੜੀ ਤੇ ਚਲੇ ਜਾਂਦਾ, ਰਿਸ਼ਤਾ ਰੁਸਤੇ ਚਲਾ ਲੈਂਦੇ ਆ ਕਈ ਟਾਈਮ ਤੇ।
ਤੇ ਜਿਹੜਾ ਤੁਹਾਨੂੰ ਨੋਟਿਸ ਆਇਆ ਹੈ, ਕਿੰਨੇ ਦਾ ਨੋਟਿਸ ਆਇਆ ਔਰ ਕਾਹਦਾ ਨੋਟਿਸ ਆਇਆ?
ਨੋਟਿਸ ਆਇਆ, ਅਸੀਂ ਤੁਹਾਨੂੰ ਪੜ੍ਹਨ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿੰਨੇ ਦਾ ਆਇਆ। ਅਸੀਂ ਤਾਂ ਲੋਕਾਂ ਨੂੰ ਪੜ੍ਹਾ ਪੜ੍ਹਾ ਕੇ, ਉਹ ਕਹਿੰਦੇ ਤੁਸੀਂ ਇੱਕ ਫਿਰ ਲੁਧਿਆਣੇ ਚਲੇ ਜਾਓ। ਅਸੀਂ ਲੁਧਿਆਣੇ ਪਹੁੰਚੇ ਜਾ ਕੇ ਦੋ ਹਜ਼ਾਰ ਤੇਈ 'ਚ। ਉਹਨਾਂ ਨੇ ਆਖਿਆ ਵੀ ਤੁਹਾਡਾ ਆਧਾਰ ਕਾਰਡ ਝੜ ਗਿਆ ਹੈ, ਕਿਸੇ ਦੇ ਵੀ ਜੀਐਸਟੀ ਨੰਬਰ ਤੇ ਲੱਗ ਗਿਆ ਹੈ, ਤੇ ਤੁਸੀਂ ਆਪਣੇ ਜਿਹੜੇ ਘਰ ਦੇ ਪ੍ਰੂਫ ਆ ਉਹ ਸਾਰੇ ਦੇ ਕੇ ਜਾਓ ਸਾਨੂੰ। ਅਸੀਂ ਉੱਥੇ ਸਾਰਾ ਕੁਝ ਦਿਖਾ ਦੁਖੂ ਕੇ ਆਏ ਤੇ ਉਦੋਂ ਤੋਂ ਨਹੀਂ ਆਇਆ। ਫਿਰ ਮੁੜ ਕੇ ਦੋ ਢਾਈ ਸਾਲ ਬਾਅਦ ਇਹ ਗਿਆਰਾਂ ਤਰੀਕ ਨੂੰ ਫੇਰ ਆ ਗਏ ਜੀ। ਉਹ ਕਹਿਣ ਲੱਗੇ, ਕਹਿੰਦੇ ਤੁਸੀਂ ਐਂ ਕਰੋ, ਕੰਪਲੇਂਟ ਲਿਖਾਓ ਉੱਥੇ ਜਾ ਕੇ ਤੇ ਉਹ ਜਿਹੜਾ ਇੱਕ ਇੱਕ ਕਾਗਜ਼ ਸਾਨੂੰ ਕੰਪਲੇਂਟ ਦਾ ਸਾਨੂੰ ਦੇ ਕੇ ਜਾਓ, ਅਸੀਂ ਲਾ ਦਈਏ ਉੱਥੇ ਫਾਈਲ ਤੇ, ਅੱਗੇ ਖੁੱਲੂ ਤੇ ਤੇਰੇ ਨਾਂ ਤੇ ਨਹੀਂ ਆਣਾ ਤੇ ਅਸੀਂ ਕਾਰਵਾਈ ਕਰਾਂਗੇ ਉਹਦੀ।
ਕਿੰਨੇ ਕਰੋੜ ਦਾ ਨੋਟਿਸ ਆਇਆ?
ਹੁਣ ਤਾਂ ਕੋਈ ਤੇਤੀ ਕਰੋੜ ਦਾ ਪਤਾ ਨਹੀਂ ਕਹਿੰਦੇ ਇੰਨੇ ਕੋਈ ਹੋਣਾ, ਹੁਣ ਇੰਨਾ ਪਤਾ ਨਹੀਂ ਮੈਨੂੰ ਤਾਂ।
ਕੀ ਮ- ਕਾਹਦਾ ਦੱਸ ਰਿਹਾ, ਕਾਹਦਾ ਨੋਟਿਸ ਆਇਆ ਹੈ?
ਇਹ ਕਹਿੰਦੇ ਜੀਐਸਟੀ ਨੰਬਰ ਆ ਕੋਈ।
G S T number?
GST number ਆ।
ਤੁਸੀਂ ਕਦੇ ਕੋਈ ਪ੍ਰੂਫ ਦਿੱਤੇ ਆ? ਕਿਵੇਂ ਆਇਆ ਤੁਹਾਨੂੰ ਨੋਟਿਸ? ਕੁਝ ਪੁੱਛਿਆ ਉੱਥੇ?
ਅਗਰ ਉੱਥੇ ਪੁੱਛਿਆ ਸੀ ਸਾਨੂੰ, ਅਸੀਂ ਆਖਿਆ ਵੀ ਕਰੋਨਾ ਕਾਲ 'ਚ ਲੋਕੀ ਲੰਗਰ ਪਾਣੀ ਦੇਣ ਆਉਂਦੇ ਸੀ, ਉਹ ਕਹਿੰਦੇ ਵੀ ਆਧਾਰ ਕਾਰਡ ਦੀ ਡੁਪਲੀਕੇਟ ਦੇ ਦਿਓ ਤੁਸੀਂ ਤੇ ਅਸੀਂ ਲੰਗਰ ਪਾਣੀ ਤੁਹਾਡੇ ਘਰਾਂ 'ਚ ਪਹੁੰਚਾਇਆ ਕਰਾਂਗੇ। ਉਹ ਐਵੇਂ ਲੰਗਰ ਪਾਣੀ ਕਈ ਬੰਦੇ ਆਉਂਦੇ ਸੀ, ਕਈ ਉੱਥੇ ਝੁੱਗੀਆਂ ਸੀ, ਬਾਲੀ ਜਗਰਾਵੇਂ ਦੇ ਏਰੀਏ ਦੇ ਵਿੱਚ ਵੀ ਰਹੇ ਸੀ, ਮੋਗੇ 'ਚ ਵੀ ਰਹੀਆਂ, ਉੱਥੇ ਕਾਫੀ ਸੀ ਗਰੀਬ ਲੋਕ। ਸਾਰਿਆਂ ਦੇ ਨਾਲ ਰਲ ਕੇ ਸਾਰਿਆਂ ਨੂੰ ਆਧਾਰ ਕਾਰਡ ਦਿੰਦੇ ਰਹੇ ਆ ਐਵੇਂ। ਉਹ ਰਾਸ਼ਨ ਪਾਣੀ ਕਈ ਕਾਰ ਤੇ ਆਉਂਦੇ ਸੀ, ਕਈ ਗੱਡੀਆਂ ਤੇ ਆਉਂਦੇ ਸੀ। ਐਵੇਂ ਕਹਿੰਦੇ ਸੀ ਅਸੀਂ ਪੁੰਨਦਾਨ ਕਰਦੇ ਹਾਂ, ਉਹ ਕਰਦੇ ਹਾਂ। ਅਸੀਂ ਪਤਾ ਨਹੀਂ ਲੱਗਿਆ ਵੀ ਕੌਣ ਲੈ ਗਿਆ, ਕੌਣ ਲੈ ਲੈ ਗਿਆ, ਹੁਣ ਇੰਨਾ ਸਾਨੂੰ ਪਤਾ ਨਹੀਂ।
ਕੀ ਕੀ ਦਿੱਤਾ ਸੀ ਤੁਸੀਂ ਉਦੋਂ?
ਅਸੀਂ ਆਧਾਰ ਕਾਰਡ ਦੀ ਡੁਪਲੀਕੇਟ ਦਿੱਤੀਆਂ ਸੀ।
ਹੋਰ ਵੀ ਕੁਝ ਦਿੱਤਾ ਸੀ?
ਨਹੀਂ, ਹੋਰ ਕੁਝ ਨਹੀਂ ਦਿੱਤਾ ਆਪਣਾ ਤਾਂ।
ਹੁਣ ਕਿਹੜੀ ਫਰਮ ਦਾ ਕੋਈ ਕੋਈ ਫਰਮ ਬਣਾਈ ਗਈ ਹੈ? ਕੀ ਹੋਇਆ ਕੀ ਹੈ ਸਾਰਾ ਇਹ?
ਹੁਣ ਦੱਸਦੇ ਆ, ਅਸੀਂ ਤੁਹਾਨੂੰ ਅਨਪੜ੍ਹ ਆ, ਹੁਣ ਪਤਾ ਨਹੀਂ ਕਿਹੜੇ ਫਾਰਮ ਬਣਾਈ ਆ, ਹੁਣ ਸਾਡਾ ਨਾਂ ਹੋਈ ਚੱਲੀ ਜਾਂਦੇ ਆ।
ਕੋਈ ਪਰੇਸ਼ਾਨੀ ਵੀ ਹੋ ਰਹੀ ਹੈ?
ਪਰੇਸ਼ਾਨੀ ਹੁਣ ਘਬਰਾਹਟ ਹੁੰਦੀ ਆ ਬਈ ਇੰਨਾ ਵੱਡਾ ਇਲਜ਼ਾਮ ਲੱਗ ਗਿਆ, ਕਿੱਥੋਂ ਕਰਾਂਗੇ ਆਪਾਂ, ਕੀ ਕਰਾਂਗੇ। ਤੇ ਅਸੀਂ ਤਾਂ ਕਦੇ ਅਸੀਂ ਤਾਂ ਦਸ ਪੰਜ ਹਜ਼ਾਰ ਵੀ ਨਹੀਂ ਕਦੇ ਘਰ ਚ ਵੇਖਿਆ। ਅਸੀਂ ਟਾਈਮ ਪਾਸ ਕਰਨ ਵਾਲੇ ਹਾਂ, ਦਿਹਾੜੀ ਤੱਪਾ ਕਰਦੇ ਹਾਂ, ਮਸਾਂ ਰੋਟੀ ਬਣਦੀ ਆ ਸ਼ਾਮ ਨੂੰ।
ਕੀ ਹਾਲਾਤ ਕੀ ਨੇ ਘਰ ਦੇ?
ਹਾਲਾਤ ਮਾੜੀ ਆ ਐਤਕੀ। ਐਤਕੀ ਕੋਈ ਟਾਈਮ ਪਾਸ ਵੀ ਮਹਿੰਗਾਈ ਵਿੱਚ ਮਸਾਂ ਟਾਈਮ ਪਾਸ ਹੁੰਦਾ ਕਰਦਾ।
ਕੀ ਸਮਝਦੇ ਹੋ ਤੁਸੀਂ, ਕਿਉਂ ਹੋਇਆ ਸਾਰਾ ਕੁਝ ਇਹ?
ਅਸੀਂ ਤਾਂ ਕਹਿੰਦੇ ਆ ਵੀ ਪਤਾ ਨਹੀਂ ਕੌਣ ਲਾ ਗਿਆ, ਕੌਣ ਗਰੀਬਾਂ ਨੂੰ ਫਸਾ ਗਿਆ। ਸਰਕਾਰ ਨੂੰ ਵੀ ਧੋਖਾ ਦਿੱਤਾ, ਨਾਲ ਗਰੀਬਾਂ ਨੂੰ ਵੀ ਵਿਸ਼ਵਾਸ ਤੋੜਿਆ ਉਹਨਾਂ ਨੇ, ਜਿਹੜੇ ਪੁੰਨਦਾਨ ਕਰਨ ਆਉਂਦੇ ਸੀ ਜਿਹੜੇ। ਤੇ ਇਹਨਾਂ ਤੋਂ ਅੱਗੇ ਕੌਣ ਕਰੂਗਾ, ਪੁੰਨਦਾਨ ਕਰੂਗਾ, ਕੌਣ ਸਮਾਨ ਦੇਊਗਾ, ਕਿਸੇ ਵਿਸ਼ਵਾਸ ਕਰੂਗਾ ਕਿਸੇ ਤੇ?
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਬਚਾਓ ਇਸ ਕੰਮ ਤੋਂ, ਇਨਸਾਫ ਕਰੋ ਸਾਡੇ ਨਾਲ।
ਮਨ ਤੇ ਪਰੇਸ਼ਾਨੀ ਹੈਗੀ ਹੈ?
ਮਨ ਤੇ ਬਹੁਤ ਟੈਨਸ਼ਨ ਆ।
ਪਰੇਸ਼ਾਨੀ ਹੈਗੀ ਆ ਬਹੁਤ।
ਇਹ ਸਰ ਕਾਰਨ ਇਹ ਹੈ ਜੀ, ਇਹਨਾਂ ਨੇ ਲੋਕਡਾਊਨ ਦੇ ਵਿੱਚ ਉਦੋਂ ਰਾਸ਼ਨ ਬਹੁਤ ਸੰਸਥਾਵਾਂ ਵੰਡਦੀਆਂ ਸੀਗੀਆਂ, ਸਰਕਾਰ ਲਈ ਵੀ ਕੋਈ ਸਹੂਲਤਾਂ ਆ ਰਹੀਆਂ ਸੀਗੀਆਂ, ਪਰ ਕੁਝ ਸ਼ਰਾਰਤੀ ਜਿਹੜੇ ਅਨਸਰ ਸੀ ਉਹ ਰਾਸ਼ਨ ਦੇਣ ਦੇ ਨਾਂ ਤੇ ਗਰੀਬ ਬੰਦਿਆਂ ਤੋਂ, ਜਿਨ੍ਹਾਂ ਨੂੰ ਨੌ ਆਧਾਰ ਕਾਰਡ ਨਹੀਂ ਦੇਣਾ ਚਾਹੀਦਾ, ਉਹਨਾਂ ਤੁਹਾਨੂੰ ਰਾਸ਼ਨ ਦੇਵਾਂਗੇ, ਉਹ ਆਧਾਰ ਕਾਰਡ ਲੈ ਕੇ ਰਾਸ਼ਨ ਦੇਣ ਦੇ ਨਾਂ ਤੇ ਇਹਨੇ ਗਰੀਬ ਬੰਦੇ ਸੀ, ਇਹਨਾਂ ਨੇ ਕਿਹਾ ਰਾਸ਼ਨ ਮਿਲੂ, ਲੋਕਡਾਊਨ ਲੱਗਿਆ ਵਾ ਸੀਗਾ ਜੀ, ਬੱਚਿਆਂ ਵਾਸਤੇ ਰਾਸ਼ਨ ਆਊਗਾ, ਇਹਨਾਂ ਨੇ ਆਧਾਰ ਕਾਰਡ ਦੇਤਾ। ਉਹਦੀ ਉਹਨਾਂ ਨੇ ਆਧਾਰ ਕਾਰਡ ਦੀ ਦੁਰਵਰਤੋਂ ਕੀਤੀ ਹੈ ਜੀ। ਉਹਨਾਂ ਨੇ G S T number ਲੈ ਲਿਆ ਜੀ, ਸੀ ਕੇ ਇੰਟਰਨੈਸ਼ਨਲ ਕੰਪਨੀ ਉਹ ਬਣਾ ਲਈ ਜੀ ਤੇ G S T number ਲੈ ਲਿਆ, ਉਹਦੇ ਉੱਤੇ G S T ਉਹਨਾਂ ਨੇ ਭਰੀ ਨਹੀਂ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵੀ ਸਾਨੂੰ ਨੋਟਿਸ ਆਇਆ ਸੀਗਾ ਅਜਮੇਰ ਸਿੰਘ ਨੂੰ, ਉਦੋਂ ਵੀ ਅਸੀਂ ਸੁਚੇਤ ਕੀਤਾ ਸੀ ਤੇ ਉੱਥੇ ਗਏ ਸੀਗੇ ਇਹ ਉਚੇਚੇ ਤੌਰ ਤੇ ਵੀ, ਉਦੋਂ ਸਿਰਫ ਪੱਚੀ ਲੱਖ ਸੀਗਾ ਜੀ, ਹੁਣ ਉਹ ਪੈਂਤੀ ਕਰੋੜ ਤੇ ਇਕਹੱਤਰ ਲੱਖ ਰੁਪਈਆ ਹੋ ਗਿਆ ਜੀ ਜਿਹੜਾ।
ਹੁਣ ਗੱਲ ਹੋਈ ਕਿਸੇ ਨਾਲ ਇੱਕ ਪੈਂਤੀ ਕਰੋੜ ਇਕਹੱਤਰ ਲੱਖ ਦਾ ਹੋਇਆ?
ਇਹ ਬਸ ਉਹੀ ਆ ਜੀ, ਕੋਈ ਜੁਰਮਾਨਾ ਪੈ ਗਿਆ ਜੀ, ਕੋਈ G S T ਉਹਨਾਂ ਨੇ ਉਦੋਂ ਬਾਅਦ ਫੇਰ ਜੀ G S T ਜਿਹੜੀ ਉਹ ਭਰੀ ਨਹੀਂ ਜੀ ਅ, ਸਰਕਾਰ ਨੂੰ, ਜਿਹੜੀ ਅ, ਸਰਕਾਰ ਦੇ ਖਜ਼ਾਨੇ 'ਚ ਜਾਣੀ ਚਾਹੀਦੀ ਸੀ, ਜੋ ਵੀ ਫੀਸ ਸੀ ਆਪਣੀ G S T ਦੀ ਬਣਦੀ ਉਹ ਨਹੀਂ ਭਰੀ ਜੀ ਉਹਨਾਂ ਨੇ।
ਕੋਈ ਪਤਾ ਲੱਗਾ ਕਿ ਇਹ ਕੰਪਨੀ ਕਿਹਦੇ ਨਾਮ ਤੇ ਰਜਿਸਟਰਡ ਹੈ, ਕੀ ਡਾਕੂਮੈਂਟ ਲੱਗੇ ਹੋਏ ਨੇ?
ਇਹ ਜੀ ਇਹਦੇ ਆਧਾਰ ਤੇ ਕੰਪਨੀ ਉਹਨਾਂ ਨੇ ਰਜਿਸਟਰ ਕਰਵਾ ਲਿਆ ਜੀ, G S T number ਵੀ ਇਹ ਤੇ ਲੈ ਲਿਆ, ਪਰ ਉਹ ਜਿਹੜਾ ਕੰਪਨੀ ਫਰਮ ਦਾ ਜਿਹੜਾ ਨਾਂ ਉਹ ਸੀ ਕੇ ਇੰਟਰਨੈਸ਼ਨਲ ਆ ਜੀ ਤੇ ਇੰਡਸਟਰੀਅਲ ਏਰੀਆ ਦੋ ਸ਼ਾਪ ਨੰਬਰ ਇੱਕ ਸੌ ਛੱਤੀ ਅ, ਲੁਧਿ- ਗਿੱਲ ਰੋਡ ਲੁਧਿਆਣੇ ਤੇ ਨਾਂ ਤੇ ਆ ਜੀ ਉਹ ਜਿੱਥੇ।
ਉੱਥੇ ਪਤਾ ਕੀਤਾ ਕੋਈ ਇਸ ਤਰ੍ਹਾਂ ਦੀ ਫਰਮ ਹੈਗੀ ਹੈ ਜਾਂ ਇਸ ਤਰ੍ਹਾਂ ਦੀ ਕੋਈ ਫੈਕਟਰੀ ਜਾਂ ਕੁਛ ਹੈ?
ਨਹੀਂ ਸਰ, ਉੱਥੇ ਨਹੀਂ ਪਤਾ ਕੀਤਾ। ਇਹ ਅਜਮੇਰ ਸਿੰਘ ਤੇ ਇਹਨਾਂ ਦੇ ਸਾਥੀ ਉੱਥੇ ਗਏ ਸੀਗੇ ਜੀ ਇਨਕਮ ਟੈਕਸ ਵਿਭਾਗ ਦੇ G S T ਦੇ ਦਫ਼ਤਰ। ਉਹਨਾਂ ਨੇ ਕਿਹਾ, ਇਹਨਾਂ ਨੂੰ ਭੇਜਿਆ ਇੱਥੇ ਵਾਪਸ। ਉਹ ਉਹ ਕਹਿੰਦੇ ਵੀ ਬਾਈ ਤੁਸੀਂ ਉੱਥੇ ਪਹਿਲਾਂ ਕੰਪਲੇਂਟ ਦਿਓ ਆਪਦੇ ਜਿਹੜੇ ਤੁਹਾਨੂੰ ਨਜ਼ਦੀਕ ਥਾਣਾ ਲੱਗਦਾ, ਜਿਹੜਾ ਤੁਹਾਡਾ ਏਰੀਆ ਲੱਗਦਾ, ਉਸ ਤੋਂ ਬਾਅਦ ਸਾਨੂੰ ਕੰਪਲੇਂਟ ਲਿਆ ਕੇ ਸਾਨੂੰ ਦੇ ਦਿਓ, ਉਹ ਚੋਂ ਤੁਹਾਡੀ ਬਚਤ ਹੋ ਜਾਊਗੀ। ਤੁਹਾਡੀ ਬਚਤ ਇਉਂ ਹੋ ਜਾਊਗੀ ਵੀ ਅਸੀਂ ਤੁਹਾਡਾ ਸਾਰਾ ਦੇਖ ਲਿਆ ਵੀ ਤੁਸੀਂ ਇੰਨੇ ਜੋਗੇ ਹੈ ਨਹੀਂਗੇ, ਇਹ ਕਿਸੇ ਨੇ ਅਹ, ਸਰਕਾਰ ਦੇ ਨਾਲ ਹੀ ਠੱਗੀ ਮਾਰੀ ਹੈ ਜੀ।
ਤੇ ਹੁਣ ਤੁਸੀਂ ਕੀ ਸ਼ਿਕਾਇਤ ਕੀਤੀ ਗਈ?
ਹਾਂਜੀ, ਸ਼ਿਕਾਇਤ ਕੀਤੀ ਹੈ। ਅਸੀਂ ਕਹਿੰਦੇ ਵੀ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜਾ ਕਰੋੜਾਂ ਰੁਪਈਆ ਸਰਕਾਰ ਨੂੰ ਚੂਨਾ ਲਾਇਆ ਉਹ ਸਰਕਾਰ ਦੇ ਖਜ਼ਾਨੇ ਵਿੱਚ ਆਉਣ, ਠੀਕ ਹੈ ਜੀ, ਤੇ ਇਹਨੂੰ ਜਿਹੜਾ ਅਹ, ਨਾ ਇਹਨੂੰ ਸਤਾਇਆ ਜਾਵੇ ਵਗੈਰਾ, ਮੁੜ ਕੇ ਨਾ ਨੋਟਿਸ ਭੇਜਿਆ ਜਾਵੇ ਜੀ।